ਸਿੱਖਾਂ ਨੇ ਉੱਨੀ ਸੌ ਸੰਤਾਲੀ ਵਿੱਚ ਵੱਖਰਾ Sikh raj ਕਿਉਂ ਨਾ ਲਿਆ? ਮੁਸਲਮਾਨਾਂ ਨੂੰ ਪਾਕਿਸਤਾਨ ਮਿਲਿਆ, ਹਿੰਦੂਆਂ ਨੂੰ ਹਿੰਦੁਸਤਾਨ, ਫਿਰ ਸਿੱਖਾਂ ਨੇ ਖਾਲਿਸਤਾਨ ਕਿਉਂ ਨਾ ਲਿਆ? ਕੀ ਅੰਗਰੇਜ਼ਾਂ ਨੇ ਸਿੱਖਾਂ ਨਾਲ ਧੋਖਾ ਕੀਤਾ ਜਾਂ ਉਦੋਂ ਦੇ ਹਿੰਦੂ ਲੀਡਰਾਂ ਨਹਿਰੂ, ਗਾਂਧੀ ਵਰਗਿਆਂ ਨੇ ਸਿੱਖਾਂ ਨੂੰ ਧੋਖਾ ਦੇ ਕੇ ਬਿਆਨ ਬਦਲੇ? ਕੀ ਮਾਸਟਰ ਤਾਰਾ ਸਿੰਘ ਨੇ ਉਦੋਂ ਵੰਡ ਸਮੇਂ ਦਿਮਾਗ ਨਾ ਵਰਤਿਆ ਜਾਂ ਬਲਦੇਵ ਸਿੰਘ ਆਪਣੀਆਂ ਫੈਕਟਰੀਆਂ ਦੇ ਲਾਲਚ ਵਿੱਚ ਸਿੱਖਾਂ ਨੂੰ ਗੁਲਾਮੀ 'ਚ ਫਸਾ ਗਿਆ? ਉੱਨੀ ਸੌ ਸੰਤਾਲੀ ਦੀ ਵੰਡ ਵਿੱਚ ਸਿੱਖਾਂ ਨੂੰ ਕੀ ਮਿਲਿਆ? ਅੱਜ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ। ਵੀਡੀਓ ਅੰਤ ਤੱਕ ਖੋਪਰ।
ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਅੱਜ ਦਾ ਟੌਪਿਕ ਬਹੁਤ ਇੰਪੋਰਟੈਂਟ ਹੈ, ਸਿੱਖ ਪਾਰਟੀਸ਼ਨ। ਜਿਹੜੀ ਉੱਨੀ ਸੌ ਸੰਤਾਲੀ ਦੇ ਅੰਦਰ ਜਿਹੜੀ ਪਾਰਟੀਸ਼ਨ ਹੋਈ, ਜਿਹੜੀ ਵੰਡ ਹੋਈ, ਉਹਦੇ ਅੰਦਰ ਸਿੱਖਾਂ ਦਾ ਜਿਹੜਾ ਧੱਕਾ ਹੋਇਆ, ਸਿੱਖਾਂ ਦੇ ਨਾਲ ਜਿਹੜੀ ਨਾਇਨਸਾਫੀ ਹੋਈ, ਉਹ ਹਲੇ ਤੱਕ ਚੱਲਦੀ ਆ ਰਹੀ ਹੈ। ਸਿੱਖਾਂ ਨੂੰ ਆਫਰ ਦਿੱਤੀ ਗਈ, ਬ੍ਰਿਟਿਸ਼ ਲੋਕਾਂ ਨੂੰ ਵੀ ਸਿੱਖਾਂ ਨੂੰ ਆਫਰ ਦਿੱਤੀ ਗਈ ਕਿ ਤੁਸੀਂ ਪਾਕਿਸਤਾਨ ਦੇ ਨਾਲ ਰਹੋ, ਤੇ ਮੁਹੰਮਦ ਅਲੀ ਜਿਨਾਹ, ਕਾਇਦ ਆਜ਼ਮ ਮੁਹੰਮਦ ਅਲੀ ਜਿਨਾਹ, ਉਹਨਾਂ ਨੇ ਵੀ ਆਫਰ ਦਿੱਤੀ ਸਿੱਖਾਂ ਨੂੰ ਕਿ ਸਿੱਖ ਜਿਹੜੇ ਨੇ ਉਹ ਪਾਕਿਸਤਾਨ ਦੇ ਨਾਲ ਰਹਿਣ, ਪਾਕਿਸਤਾਨ ਦੇ ਅੰਦਰ ਰਹਿ ਸਕਣ। ਲੇਕਿਨ ਸਿੱਖਾਂ ਨੇ ਕਿੰਨਾ ਲੋਕਾਂ ਦੇ ਗੱਲਾਂ ਦੇ ਵਿੱਚ ਆ ਕੇ ਭਾਰਤ ਦੇ ਨਾਲ ਰਹਿਣਾ ਪਸੰਦ ਕੀਤਾ ਤੇ ਸਿੱਖਾਂ ਨੂੰ ਹਲੇ ਤੱਕ ਉਹ ਚੀਜ਼ ਨਹੀਂ ਮਿਲੀ ਜੋ ਸਿੱਖ ਡਿਜ਼ਰਵ ਕਰਦੇ ਸੀ। ਪਾਰਟੀਸ਼ਨ ਦੇ ਅੰਦਰ ਹਰ ਮੁਲਕ ਨੂੰ ਹਰ ਇੱਕ ਮੁਲਕ ਮਿਲਿਆ। ਇੰਡੀਆ ਅਲੱਗ ਮੁਲਕ ਹੋ ਗਿਆ, ਪਾਕਿਸਤਾਨ ਅਲੱਗ ਮੁਲਕ ਹੋ ਗਿਆ, ਅੰਗਰੇਜ਼ਾਂ ਤੋਂ ਆਜ਼ਾਦੀ ਮਿਲ ਗਈ, ਲੇਕਿਨ ਸਿੱਖਾਂ ਨੂੰ ਖਾਲਿਸਤਾਨ ਨਹੀਂ ਮਿਲਿਆ। ਇਸ ਮੁਤੱਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਸਿੱਖਾਂ ਨੇ ਉੱਨੀ ਸੌ ਸੰਤਾਲੀ ਵਿੱਚ ਵੱਖਰਾ Sikh raj ਕਿਉਂ ਨਾ ਲਿਆ? ਮੁਸਲਮਾਨਾਂ ਨੂੰ ਪਾਕਿਸਤਾਨ ਮਿਲਿਆ, ਹਿੰਦੂਆਂ ਨੂੰ ਹਿੰਦੁਸਤਾਨ, ਫਿਰ ਸਿੱਖਾਂ ਨੇ ਖਾਲਿਸਤਾਨ ਕਿਉਂ ਨਾ ਲਿਆ? ਕੀ ਅੰਗਰੇਜ਼ਾਂ ਨੇ ਸਿੱਖਾਂ ਨਾਲ ਧੋਖਾ ਕੀਤਾ ਜਾਂ ਉਦੋਂ ਦੇ ਹਿੰਦੂ ਲੀਡਰਾਂ ਨਹਿਰੂ, ਗਾਂਧੀ ਵਰਗਿਆਂ ਨੇ ਸਿੱਖਾਂ ਨੂੰ ਧੋਖਾ ਦੇ ਕੇ ਬਿਆਨ ਬਦਲੇ? ਕੀ ਮਾਸਟਰ ਤਾਰਾ ਸਿੰਘ ਨੇ ਉਦੋਂ ਵੰਡ ਸਮੇਂ ਦਿਮਾਗ ਨਾ ਵਰਤਿਆ ਜਾਂ ਬਲਦੇਵ ਸਿੰਘ ਆਪਣੀਆਂ ਫੈਕਟਰੀਆਂ ਦੇ ਲਾਲਚ ਵਿੱਚ ਸਿੱਖਾਂ ਨੂੰ ਗੁਲਾਮੀ 'ਚ ਫਸਾ ਗਿਆ? ਉੱਨੀ ਸੌ ਸੰਤਾਲੀ ਦੀ ਵੰਡ ਵਿੱਚ ਸਿੱਖਾਂ ਨੂੰ ਕੀ ਮਿਲਿਆ? ਅੱਜ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ। ਵੀਡੀਓ ਅੰਤ ਤੱਕ ਖੋਪਰ ਤੇ ਕੰਨ ਖੋਲ ਕੇ ਸੁਣਿਓ। ਗਰੰਟੀ ਹੈ ਇਸ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਉਹ ਗਿਆਨ, ਉਹ ਜਾਣਕਾਰੀ ਲਵੋਗੇ ਜਿਹੜੀ ਪਹਿਲਾਂ ਸ਼ਾਇਦ ਹੀ ਤੁਸੀਂ ਸੁਣੀ ਹੋਵੇਗੀ। ਸਿੱਖ ਆਗੂਆਂ ਨੇ, ਖਾਸ ਕਰਕੇ ਅਕਾਲੀ ਆਗੂਆਂ ਨੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਤਿੰਨ ਵੱਡੇ ਫੈਸਲੇ ਕੀਤੇ। ਇਹਨਾਂ ਫੈਸਲਿਆਂ ਦਾ ਜ਼ਿੰਮੇਵਾਰ ਅਕਾਲੀ ਦਲ ਦੇ ਆਗੂ ਹੋਣ ਦੇ ਨਾਂ ਤੇ ਮਾਸਟਰ ਤਾਰਾ ਸਿੰਘ ਨੂੰ ਮੰਨਿਆ ਜਾਂਦਾ ਹੈ ਕਿ ਮਾਸਟਰ ਤਾਰਾ ਸਿੰਘ ਨੇ ਦਿਮਾਗ ਨਹੀਂ ਵਰਤਿਆ ਤੇ ਉਸ ਦਾ ਪਿਛੋਕੜ ਹਿੰਦੂ ਪਰਿਵਾਰ ਹੋਣ ਕਰਕੇ ਉਹ ਧੋਖਾ ਖਾ ਗਿਆ ਤੇ ਕਾਂਗਰਸ ਦੇ ਲੀਡਰਾਂ ਮਗਰ ਲੱਗ ਗਿਆ ਸੀ। ਇਹਨਾਂ ਤਿੰਨ ਫੈਸਲਿਆਂ ਨੂੰ ਖੋਲ ਕੇ ਤੁਹਾਨੂੰ ਦੱਸਣ ਜਾ ਰਿਹਾ ਹਾਂ, ਉੱਨੀ ਸੌ ਸੰਤਾਲੀ ਦਾ ਸਾਰਾ ਵਰਤਾਰਾ ਪੂਰਾ ਸਾਫ਼ ਹੋ ਜਾਊਗਾ ਤੁਹਾਨੂੰ। ਉੱਨੀ ਸੌ ਸੰਤਾਲੀ ਸਮੇਂ ਸਿੱਖ ਆਗੂਆਂ ਸਾਹਮਣੇ ਤਿੰਨ ਆਪਸ਼ਨ ਸਨ। ਪਹਿਲੀ ਕਿ ਅੰਗਰੇਜ਼ ਤੇ ਮੁਹੰਮਦ ਅਲੀ ਜਿਨਾਹ ਚਾਹੁੰਦੇ ਸੀ ਕਿ ਸਿੱਖ ਪਾਕਿਸਤਾਨ ਦੇ ਨਾਲ ਰਲ ਜਾਣ।
ਦੂਜੀ ਸੀ ਕਿ ਸਿੱਖ ਵੱਖਰੀ ਸਟੇਟ ਲੈਣ। ਤੀਜੀ ਆਪਸ਼ਨ ਉਹ ਜਿਹੜੀ ਹੋਈ ਕਿ ਸਿੱਖ ਹਿੰਦੁਸਤਾਨ ਨਾਲ ਰਹਿਣਾ ਮੰਨ ਗਏ। ਸਿੱਖ ਆਗੂਆਂ ਦਾ ਪਹਿਲਾ ਫੈਸਲਾ ਸੀ ਮਿਸਟਰ ਮੁਹੰਮਦ ਅਲੀ ਜਿਨਾਹ ਦੀ ਪਾਕਿਸਤਾਨ ਵਿੱਚ ਰਲ ਜਾਣ ਦੀ ਪੇਸ਼ਕਸ਼ ਨੂੰ ਨਾ ਮੰਨਣਾ। ਜਿਨਾਹ ਸਿੱਖਾਂ ਨੂੰ ਕਹਿੰਦਾ ਸੀ ਕਿ ਪਾਕਿਸਤਾਨ ਨਾਲ ਰਲ ਜਾਓ। ਅਸਲ ਵਿੱਚ ਇਹ ਪੇਸ਼ਕਸ਼ ਜਿਨਾਹ ਤੋਂ ਪਹਿਲਾਂ ਦਰਜਨਾਂ ਵਾਰ ਅੰਗਰੇਜ਼ ਖੁਦ ਵੀ ਕਰ ਚੁੱਕੇ ਸੀ। ਇਹ ਇਕਲੌਤੀ ਪੇਸ਼ਕਸ਼ ਜਾਂ ਆਪਸ਼ਨ ਸੀ ਜੋ ਭਾਰਤ ਛੱਡਣ ਤੋਂ ਪਹਿਲਾਂ ਗੋਰਿਆਂ ਵੱਲੋਂ ਸਿੱਖ ਲੀਡਰਸ਼ਿਪ ਨੂੰ ਵਾਰ-ਵਾਰ ਕੀਤੀ ਗਈ ਸੀ ਕਿ ਪਾਕਿਸਤਾਨ ਨਾਲ ਰਲ ਸਕਦੇ ਤੁਸੀਂ। ਪਹਿਲਾ ਰਾਹ ਵੱਖਰੇ ਸਿੱਖ ਰਾਜ ਦਾ ਸੀ, ਜੋ ਸਿੱਖਾਂ ਦੀ ਪਹਿਲੀ ਤੇ ਪ੍ਰਾਇਓਰਟੀ ਮੰਗ ਸੀ, ਪਰ ਸੱਚਾਈ ਇਹ ਹੈ ਕਿ ਨਹਿਰੂ ਤੇ ਜਿਨਾਹ ਦੇ ਦਬਾਅ ਕਰਕੇ ਅਤੇ ਖਿਲਰੀ ਹੋਈ ਸਿੱਖ ਆਬਾਦੀ ਦੇ ਬਹਾਨੇ ਵੱਖਰੀ ਸਿੱਖ ਸਟੇਟ ਦੀ ਮੰਗ ਪੂਰੀ ਕਰਨ ਤੋਂ ਅੰਗਰੇਜ਼ ਵੀ ਭੱਜਦੇ ਸੀ। ਪਾਕਿਸਤਾਨ ਨਾਲ ਰਲੇ ਨਹੀਂ, ਵੱਖਰਾ ਮੁਲਕ ਮਿਲਿਆ ਨਹੀਂ ਤੇ ਬਚਿਆ ਰਾਹ ਸੀ ਜੋ ਹੋਇਆ, ਤੇ ਸਿੱਖ ਆਗੂਆਂ ਨੇ ਨਹਿਰੂ, ਗਾਂਧੀ, ਪਟੇਲ ਦੇ ਭਰੋਸੇ 'ਚ ਆ ਕੇ ਭਾਰਤ ਨਾਲ ਰਲਣ ਦਾ ਰਾਹ ਚੁਣਿਆ। ਪਰ ਇਸ ਬਾਬਤ ਕੋਈ ਵੀ ਲਿਖਤੀ ਸਮਝੌਤੇ ਨਹੀਂ ਸੀ ਕੀਤੇ ਗਏ ਤੇ ਸਾਰਾ ਕੁਝ ਜ਼ੁਬਾਨੀ ਕਲਾਮੀ ਹੋਇਆ ਸੀ। ਅੰਗਰੇਜ਼ਾਂ ਨੇ ਆਪਣਾ ਪੂਰਾ ਜ਼ੋਰ ਇਸ ਗੱਲ ਤੇ ਲਾਇਆ ਕਿ ਕਿਸੇ ਵੀ ਤਰੀਕੇ ਯੂਨਾਈਟਿਡ ਇੰਡੀਆ ਰਹਿ ਜਾਵੇ, ਕੁਝ ਵੀ ਵੰਡਿਆ ਨਾ ਜਾਵੇ। ਜੇ ਇਹ ਗੱਲ ਸਿਰੇ ਨਾ ਲੱਗੇ ਤਾਂ ਪਾਕਿਸਤਾਨ ਤੋਂ ਛੁੱਟ ਕੋਈ ਹੋਰ ਆਜ਼ਾਦ ਖਿੱਤਾ ਨਾ ਬਣੇ। ਅੰਗਰੇਜ਼ਾਂ ਨੇ ਪਾਕਿਸਤਾਨ ਬਣਾਉਣ ਨੂੰ ਵੀ ਪਹਿਲਾਂ ਪਹਿਲ ਰੱਦ ਕੀਤਾ, ਪਰ ਅੰਤ ਕੌੜਾ ਘੁੱਟ ਭਰਦਿਆਂ ਪਾਕਿਸਤਾਨ ਨੂੰ ਆਜ਼ਾਦ ਖਿੱਤੇ ਵਜੋਂ ਮਨਜ਼ੂਰ ਕੀਤਾ ਗਿਆ। ਉੱਨੀ ਸੌ ਚਾਲੀ ਵੇਲੇ ਅੰਮ੍ਰਿਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਰਹੇ ਸਰ ਐਡਵਰਡ ਪੈਂਡਰਲ ਮੂਨ ਅਤੇ ਟਰਾਂਸਫਰ ਆਫ ਪਾਵਰ ਵਿੱਚ ਫੈਸਲਾਕੁਨ ਭੂਮਿਕਾ ਨਿਭਾਉਣ ਵਾਲੇ ਅਫਸਰ ਸਰ ਸਟੈਮਫੋਰਡ ਕ੍ਰਿਪਸ ਸਮੇਤ ਵੱਡੇ ਅੰਗਰੇਜ਼ ਅਧਿਕਾਰੀ ਮਾਸਟਰ ਤਾਰਾ ਸਿੰਘ ਸਮੇਤ ਸਾਰੇ ਸਿੱਖ ਆਗੂਆਂ ਉੱਤੇ ਪਾਕਿਸਤਾਨ ਨਾਲ ਰਲ ਜਾਣ ਦਾ ਦਬਾਅ ਬਣਾ ਰਹੇ ਸੀ। ਜਦੋਂ ਕੈਬਨਿਟ ਮਿਸ਼ਨ ਭਾਰਤ ਆਇਆ ਸੀ ਤਾਂ ਕੈਬਨਿਟ ਮਿਸ਼ਨ ਦੇ ਸਟਾਫ ਦਾ ਇੱਕ ਮੈਂਬਰ ਸਿੱਖ ਕੌਮ ਦਾ ਬੜਾ ਅਹਿਸਾਨਵੰਦ ਸੀ। ਇਹ ਵਿਅਕਤੀ ਉੱਨੀ ਸੌ ਚਾਲੀ ਵਿੱਚ ਦੂਜੀ ਸੰਸਾਰ ਜੰਗ ਦੌਰਾਨ ਫੌਜ ਦੇ ਵਿੱਚ ਸਿੱਖਾਂ ਦੀ ਭਰਤੀ ਦੀ ਬੇਨਤੀ ਲੈ ਕੇ ਮਾਸਟਰ ਤਾਰਾ ਸਿੰਘ ਨੂੰ ਮਿਲਿਆ। ਗਿਆਰਾਂ ਸਿੱਖ ਰੈਜੀਮੈਂਟ ਦਾ ਅੰਗਰੇਜ਼ ਅਫਸਰ ਮੇਜਰ ਸ਼ਾਰਟ ਬਿਲੀ ਸੀ। ਕਮਿਸ਼ਨਰ ਪੈਂਡਰਲ ਮੂਨ ਆਪਣੀ ਕਿਤਾਬ ਡਿਵਾਈਡ ਐਂਡ ਕੁਇਟ ਦੇ ਵਿੱਚ ਦਰਜ ਕਰਦਾ ਹੈ, ਲਿਖਦਾ ਹੈ, ਮੈਂ ਅਤੇ ਮੇਜਰ ਸ਼ਾਰਟ ਬਿਲੀ ਸਿੱਖ ਕੌਮ ਦੀ ਭਲਾਈ ਦੇ ਚਾਹਵਾਨ ਸਾਂ। ਮੇਜਰ ਬਿਲੀ ਕੈਬਨਿਟ ਮਿਸ਼ਨ ਦੇ ਸਟਾਫ ਵਿੱਚ ਸ਼ਾਮਲ ਸਨ ਅਤੇ ਦੂਜੀ ਸੰਸਾਰ ਜੰਗ ਦੌਰਾਨ ਨਿਭਾਏ ਰੋਲ ਬਦਲੇ ਸਿੱਖਾਂ ਦੇ ਬੜੇ ਕਾਇਲ ਸੀ। ਮੇਜਰ ਬਿਲੀ ਨੇ ਅਕਾਲੀ ਲੀਡਰਾਂ ਨੂੰ ਸੁਝਾਅ ਦਿੱਤਾ ਸੀ ਕਿ ਮੁਸਲਮਾਨਾਂ ਨਾਲ ਰਹਿਣ ਵਿੱਚ ਸਿੱਖਾਂ ਦਾ ਜ਼ਿਆਦਾ ਫਾਇਦਾ ਹੈ, ਇਸ ਨਾਲ ਪੰਜਾਬ ਦੇ ਟੁਕੜੇ ਨਹੀਂ ਹੋਣਗੇ, ਪਾਕਿਸਤਾਨ ਵਿੱਚ ਮੁਸਲਮਾਨ ਛੋਟੇ ਬਹੁਮਤ ਵਿੱਚ ਹੀ ਹੋਣਗੇ, ਸੱਤਾ ਦੀ ਚਾਬੀ ਸਿੱਖਾਂ ਦੇ ਹੱਥ ਰਹੇਗੀ। ਪਰ ਇਹ ਪੇਸ਼ਕਸ਼ ਸਿੱਖ ਆਗੂਆਂ ਨੂੰ ਫਾਇਦੇਮੰਦ ਸੌਦਾ ਨਹੀਂ ਸੀ ਲੱਗੀ। ਮਾਸਟਰ ਤਾਰਾ ਸਿੰਘ ਨੇ ਇੱਕ ਵਾਰ ਬੋਲਦਿਆਂ ਕਿਹਾ ਸੀ ਕਿ ਮੁਸਲਮਾਨਾਂ ਨਾਲ ਰਹਿਣਾ ਹੈਜ਼ੇ ਦੀ ਬਿਮਾਰੀ ਵਾਂਗ ਹੈ, ਜਿੱਥੇ ਮੌਤ ਛੇਤੀ ਹੋ ਜਾਂਦੀ ਹੈ। ਹਿੰਦੂਆਂ ਨਾਲ ਰਹਿਣਾ ਟੀਬੀ ਦੀ ਬਿਮਾਰੀ ਵਾਂਗ ਹੈ, ਜਿੱਥੇ ਮੌਤ ਹੌਲੀ-ਹੌਲੀ ਹੁੰਦੀ ਹੈ। ਇਹ ਗੱਲ ਸਾਫ਼ ਸੀ ਕਿ ਸਿੱਖ ਮੁਸਲਮਾਨਾਂ ਜਾਂ ਹਿੰਦੂਆਂ ਦੋਹਾਂ ਨਾਲ ਨਹੀਂ ਸੀ ਰਹਿਣਾ ਚਾਹੁੰਦੇ ਅਤੇ ਇਹ ਪੈਂਤੜਾ ਸਹੀ ਵੀ ਸੀ। ਸਿੱਖ ਲੀਡਰਸ਼ਿਪ ਇਸ ਵਾਸਤੇ ਸੰਘਰਸ਼ ਕਰਨ ਲਈ ਤਿਆਰ ਤਾਂ ਸੀ, ਪਰ ਸੰਘਰਸ਼ ਦੀ ਰਾਜਨੀਤੀ ਘੜਨ ਤੋਂ ਅਸਮਰੱਥ ਸੀ। ਪਹਿਲੇ ਫੈਸਲੇ 'ਚ ਪਾਕਿਸਤਾਨ ਨਾਲ ਨਾ ਰਲਣ ਦਾ ਫੈਸਲਾ ਹੋਇਆ ਤੇ ਅਗਲੀ ਗੱਲ ਕਰਦੇ ਹਾਂ ਸਿੱਖਾਂ ਦੇ ਦੂਸਰੇ ਫੈਸਲੇ ਦੀ।
ਦੂਜਾ ਫੈਸਲਾ ਸੀ ਵੱਖਰੇ Sikh raj ਦਾ, ਜਿਹੜਾ ਬੜਾ ਗੰਭੀਰ ਮਸਲਾ ਸੀ। ਉਸ ਸਮੇਂ ਸਿਰਫ ਪਚਵੰਜਾ ਲੱਖ ਦੀ ਨਿਗੁਣੀ ਘੱਟ ਗਿਣਤੀ ਵਾਲੀ ਕੌਮ ਦੇ ਘੱਟੋ-ਘੱਟ ਛੇ ਪ੍ਰਮੁੱਖ ਰਾਜਸੀ ਧੜੇ ਸੀ। ਪਹਿਲਾ ਸੀ ਖਾਲਸਾ ਨੈਸ਼ਨਲ ਪਾਰਟੀ ਧੜਾ, ਜਿਹੜਾ ਕਿ ਚੀਫ ਖਾਲਸਾ ਦੀਵਾਨ ਦਾ ਰਾਜਨੀਤਿਕ ਵਿੰਗ ਸੀ। ਇਸ ਦੇ ਪ੍ਰਧਾਨ ਸਰਦਾਰ ਸੁੰਦਰ ਸਿੰਘ ਮਜੀਠੀਆ ਰਹੇ ਸੀ, ਪਰ ਮਜੀਠੀਏ ਦੀ ਮੌਤ ਮਗਰੋਂ ਇਹ ਪਾਰਟੀ ਆਪਣਾ ਰਸੂਖ ਗਵਾ ਚੁੱਕੀ ਸੀ। ਦੂਜਾ ਸੀ ਸੈਂਟਰਲ ਅਕਾਲੀ ਦਲ, ਇਸ ਨੂੰ ਬਾਬਾ ਖੜਕ ਸਿੰਘ ਚਲਾ ਰਹੇ ਸੀ। ਇਸ ਤੋਂ ਇਲਾਵਾ ਤੀਜੇ ਨੰਬਰ ਤੇ ਆਉਂਦਾ ਹੈ ਪ੍ਰਤਾਪ ਸਿੰਘ ਕੈਰੋਂ ਅਤੇ ਸਵਰਨ ਸਿੰਘ ਵਰਗੇ ਉਹ ਲੀਡਰ, ਰਸੂਖਦਾਰ ਸਿੱਖ ਲੀਡਰ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਸਰਗਰਮ ਸੀ। ਚੌਥੇ ਵਿੱਚ ਤੇਜਾ ਸਿੰਘ ਸੁਤੰਤਰ ਤੇ ਸੋਹਣ ਸਿੰਘ ਜੋਸ਼ ਵਰਗੇ ਲੋਕ ਸੀ, ਜਿਹੜੇ ਕਿ ਕਮਿਊਨਿਸਟ ਵਿਚਾਰਧਾਰਾ ਦੇ ਪ੍ਰਭਾਵ ਵਾਲੇ ਸੀ। ਪੰਜਵੇਂ ਧੜੇ ਵਿੱਚ ਇੱਕ ਪੰਥਕ ਪਾਰਟੀ ਸੀ, ਜਿਸ ਦੇ ਪ੍ਰਧਾਨ ਸੀ ਜਾਂ ਕਰਤਾ ਧਰਤਾ ਸੀ ਸਰਦਾਰ ਬਲਦੇਵ ਸਿੰਘ। ਤੇ ਛੇਵਾਂ ਧੜਾ ਸੀ ਸਿੱਖਾਂ ਦੀ ਪ੍ਰਮੁੱਖ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ, ਜਿਸ ਦੇ ਪ੍ਰਧਾਨ ਮਾਸਟਰ ਤਾਰਾ ਸਿੰਘ ਸੀ। ਗਿਆਨੀ ਕਰਤਾਰ ਸਿੰਘ, ਈਸ਼ਰ ਸਿੰਘ ਮਝੈਲ, ਊਧਮ ਸਿੰਘ ਨਾਗੋਕੇ ਵਰਗੇ ਲੀਡਰ ਅਕਾਲੀ ਦਲ ਵਿੱਚ ਸਨ। ਅਕਾਲੀ ਦਲ ਦੇ ਵਿੱਚ ਮਾਸਟਰ ਤਾਰਾ ਸਿੰਘ ਤੇ ਊਧਮ ਸਿੰਘ ਨਾਗੋਕੇ ਦੇ ਧੜੇ ਇੱਕ ਦੂਜੇ ਦੇ ਵਿਰੋਧੀ ਸਨ। ਹੁਣ ਇਹ ਛੇ ਧੜੇ, ਛੇ ਸਿੱਖ ਧੜੇ ਵੱਖਰੀ ਸਿੱਖ ਸਟੇਟ ਕਿਉਂ ਨਾ ਲੈ ਸਕੇ? ਜਵਾਬ ਹੈ ਕਿ ਆਪਸੀ ਫੁੱਟ ਦੇ ਬਾਵਜੂਦ ਇਹ ਧੜੇ ਵੱਖਰੇ ਰਾਜ ਦੀ ਮੰਗ ਨੂੰ ਲਗਾਤਾਰ ਉਠਾਉਂਦੇ ਰਹੇ। ਤਾਲੀਮੀ ਅਦਾਰੇ ਵਜੋਂ ਸਿੱਖ ਨੈਸ਼ਨਲ ਕਾਲਜ ਲਾਹੌਰ ਤੋਂ ਸਭ ਤੋਂ ਪਹਿਲਾਂ ਉੱਨੀ ਸੌ ਤਰਤਾਲੀ 'ਚ ਆਜ਼ਾਦ ਪੰਜਾਬ ਬਾਰੇ ਮੈਨੀਫੈਸਟੋ ਜਾਰੀ ਹੋਇਆ ਸੀ। ਇਹ ਮੈਨੀਫੈਸਟੋ ਜਾਰੀ ਹੋਣ ਸਮੇਂ ਇਸ ਕਾਲਜ ਵਿੱਚ ਮਾਸਟਰ ਤਾਰਾ ਸਿੰਘ ਦੇ ਸਕੇ ਭਰਾ ਸਰਦਾਰ ਨਿਰੰਜਣ ਸਿੰਘ ਪ੍ਰਿੰਸੀਪਲ ਨਿਯੁਕਤ ਸਨ। ਸਿੱਖਾਂ ਦੇ ਪ੍ਰਮੁੱਖ ਧੜੇ ਸ਼੍ਰੋਮਣੀ ਅਕਾਲੀ ਦਲ ਨੇ ਬਕਾਇਦਾ ਆਜ਼ਾਦ ਪੰਜਾਬ ਬਾਰੇ ਮਤੇ ਪਾਸ ਕੀਤੇ ਸੀ। ਸੱਤ ਜੁਲਾਈ ਉੱਨੀ ਸੌ ਤਰਤਾਲੀ ਨੂੰ ਅਕਾਲੀ ਦਲ ਨੇ ਆਜ਼ਾਦ ਪੰਜਾਬ ਦੀ ਮੰਗ ਨੂੰ ਉਭਾਰਿਆ ਸੀ, ਪਰ ਲਹਿੰਦੇ ਪੰਜਾਬ ਦੇ ਅਕਾਲੀ ਲੀਡਰ ਸੰਪੂਰਨ ਸਿੰਘ ਲਾਇਲਪੁਰੀ ਅਤੇ ਬੂਟਾ ਸਿੰਘ ਸ਼ੇਖੂਪੁਰਾ ਨੇ ਇਸ ਮੰਗ ਦਾ ਸਮਰਥਨ ਨਹੀਂ ਸੀ ਕੀਤਾ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਦੇ ਜੱਦੀ ਜ਼ਿਲ੍ਹੇ ਉਲੀਕੇ ਗਏ Sikh raj ਵਿੱਚ ਸ਼ਾਮਲ ਨਹੀਂ ਹੋ ਸਕਣਗੇ। ਨਾਲ ਹੀ ਕੁਝ ਰਾਸ਼ਟਰਵਾਦੀ ਵਿਚਾਰਧਾਰਾ ਵਾਲੇ ਸਿੱਖਾਂ ਨੇ ਵੀ ਆਜ਼ਾਦ ਪੰਜਾਬ ਦੀ ਮੰਗ ਦਾ ਵਿਰੋਧ ਕੀਤਾ। ਵੀਹ ਅਗਸਤ ਉੱਨੀ ਸੌ ਚੁਤਾਲੀ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਰਬ ਹਿੰਦ ਸਿੱਖ ਕਨਵੈਨਸ਼ਨ ਬੁਲਾਈ ਗਈ, ਜਿੱਥੇ ਅਕਾਲੀ ਦਲ ਦੇ ਆਗੂ ਗਿਆਨੀ ਕਰਤਾਰ ਸਿੰਘ ਨੇ ਵੱਖਰੇ Sikh raj ਬਾਰੇ ਮਤਾ ਪੇਸ਼ ਕੀਤਾ ਸੀ। ਚੌਦਾਂ ਅਕਤੂਬਰ ਉੱਨੀ ਸੌ ਚੁਤਾਲੀ ਦੀ ਲਾਹੌਰ ਦੀ ਅਕਾਲੀ ਕਾਨਫਰੰਸ ਦੇ ਵਿੱਚ ਮਾਸਟਰ ਤਾਰਾ ਸਿੰਘ ਨੇ ਇੱਕ ਜਜ਼ਬਾਤੀ ਭਾਸ਼ਣ ਦਿੰਦਿਆਂ ਸਿੱਖ ਕੌਮ ਦੇ ਚਾਰ ਦੁਸ਼ਮਣਾਂ ਦੇ ਨਾਮ ਸਟੇਜ ਤੋਂ ਬੋਲ ਦਿੱਤੇ ਸੀ। ਉਹਨਾਂ ਕਿਹਾ ਸੀ ਕਿ ਕਾਮਰੇਡ, ਅੰਗਰੇਜ਼, ਮੋਹਨਦਾਸ ਕਰਮਚੰਦ ਗਾਂਧੀ ਅਤੇ ਮੁਹੰਮਦ ਅਲੀ ਜਿਨਾਹ ਚਾਰੇ ਪੰਥ ਦੇ ਦੁਸ਼ਮਣ ਨੇ। ਇਸ ਗੱਲ ਦਾ ਜ਼ਿਕਰ ਅਸਗਰ ਅਲੀ ਨੇ ਆਪਣੀ ਕਿਤਾਬ They Too Fight for India's Freedom: The Role of Minorities ਵਿੱਚ ਕੀਤਾ।
ਸਿੱਖਾਂ ਵੱਲੋਂ ਵੱਖਰੇ ਸਟੇਟ ਦੀ ਮੰਗ ਤੇ ਮੋਹਨਦਾਸ ਕਰਮਚੰਦ ਗਾਂਧੀ ਹਰਕਤ ਵਿੱਚ ਆਇਆ ਤੇ ਉਹਨੇ ਮਾਸਟਰ ਤਾਰਾ ਸਿੰਘ ਦੇ ਨਜ਼ਦੀਕੀ ਸਰਦਾਰ ਦੁਰਲਾਭ ਸਿੰਘ ਰਾਹੀਂ ਸਿੱਖ ਲੀਡਰਾਂ ਨੂੰ ਦੁਬਾਰਾ ਭਰੋਸਾ ਦਿੱਤਾ ਕਿ ਕਾਂਗਰਸ ਪਾਰਟੀ ਉੱਨੀ ਸੌ ਉਨੱਤੀ ਦੇ ਲਾਹੌਰ ਰੈਜ਼ੋਲੂਸ਼ਨ ਨੂੰ ਪੂਰੀ ਤਰ੍ਹਾਂ ਵਚਨਬੱਧ ਹੈ। ਇਸ ਰੈਜ਼ੋਲੂਸ਼ਨ ਦੇ ਰਾਹੀਂ ਵਾਅਦਾ ਕੀਤਾ ਗਿਆ ਸੀ ਕਿ ਆਜ਼ਾਦ ਭਾਰਤ ਵਿੱਚ ਅਜਿਹਾ ਕੋਈ ਵੀ ਸੰਵਿਧਾਨ ਨਹੀਂ ਘੜਿਆ ਜਾਵੇਗਾ ਜੋ ਘੱਟ ਗਿਣਤੀਆਂ ਨੂੰ ਨਾ ਮਨਜ਼ੂਰ ਹੋਵੇ। ਇਸ ਸਮੇਂ ਦੌਰਾਨ ਜਦੋਂ ਚੌਦਾਂ ਮਾਰਚ ਉੱਨੀ ਸੌ ਛਿਆਲੀ ਨੂੰ ਯੂਨਾਈਟਿਡ ਇੰਡੀਆ ਦੀ ਮਨਸ਼ਾ ਦੇ ਨਾਲ ਬ੍ਰਿਟਿਸ਼ ਹਕੂਮਤ ਦੇ ਵੱਲੋਂ ਗਠਿਤ ਇੱਕ ਕੈਬਨਿਟ ਮਿਸ਼ਨ ਭਾਰਤ ਆਇਆ, ਜਿਸ ਨਾਲ ਸਿੱਖ ਆਗੂਆਂ ਨੇ ਮੀਟਿੰਗਾਂ ਕੀਤੀਆਂ। ਸਿੱਖ ਨੁਮਾਇੰਦੇ ਮਾਸਟਰ ਤਾਰਾ ਸਿੰਘ, ਗਿਆਨੀ ਕਰਤਾਰ ਸਿੰਘ, ਲਾਹੌਰ ਦੇ ਇੱਕ ਵਕੀਲ ਸਰਦਾਰ ਹਰਨਾਮ ਸਿੰਘ ਅਤੇ ਸਰਦਾਰ ਬਲਦੇਵ ਸਿੰਘ, ਇਹ ਸਾਰੇ ਅੰਗਰੇਜ਼ੀ ਕੈਬਨਿਟ ਮਿਸ਼ਨ ਨੂੰ ਮਿਲੇ। ਸਿੱਖ ਆਗੂ ਇਹ ਗੱਲ ਭਲੀ ਭਾਂਤ ਸਮਝ ਚੁੱਕੇ ਸੀ ਕਿ ਅੰਗਰੇਜ਼ ਭਾਰਤ ਦੀ ਵੰਡ ਨਹੀਂ ਚਾਹੁੰਦੇ ਤੇ ਬਿਨਾਂ ਕਿਸੇ ਖੂਨ ਖਰਾਬੇ ਦੇ ਖਿਸਕਣਾ ਚਾਹੁੰਦੇ ਨੇ। ਉਧਰ ਜਿਨਾਹ ਵੀ ਆਜ਼ਾਦ ਪਾਕਿਸਤਾਨ ਤੋਂ ਘੱਟ ਕੁਝ ਨਹੀਂ ਸੀ ਮੰਨ ਰਿਹਾ। ਸਿੱਖ ਆਗੂਆਂ ਦਾ ਇਸ ਮੌਕੇ ਤੇ ਕਸੂਤਾ ਜਿਹਾ ਸਟੈਂਡ ਸੀ। ਸਿੱਖ ਆਗੂ ਵੰਡ ਦਾ ਠੀਕਰਾ ਜਿਨਾਹ ਸਿਰ ਭੰਨ ਕੇ ਸਿੱਖ ਸਟੇਟ ਲੈਣ ਦੀ ਸਕੀਮ ਲਾ ਰਹੇ ਸੀ ਤੇ ਵਿਹਾਰ ਇਸ ਤਰ੍ਹਾਂ ਕਰ ਰਹੇ ਸੀ ਕਿ ਅੰਗਰੇਜ਼ਾਂ ਦੀ ਯੂਨਾਈਟਿਡ ਇੰਡੀਆ ਦੀ ਜਿਹੜੀ ਪਾਲਿਸੀ ਹੈ, ਭਾਵਨਾ ਹੈ, ਉਹਨੂੰ ਸਿੱਖਾਂ ਵੱਲੋਂ ਕੋਈ ਠੇਸ ਨਾ ਪਹੁੰਚੇ। ਹੀਣ ਭਾਵਨਾ 'ਚ ਫਸੇ ਸਿੱਖ ਆਗੂਆਂ ਨੇ ਕਿਹਾ ਕਿ ਅਸੀਂ ਵੀ ਅਖੰਡ ਭਾਰਤ ਦੇ ਹਾਮੀ ਹਾਂ, ਪਰ ਜੇ ਪਾਕਿਸਤਾਨ ਕਰਕੇ ਬਟਵਾਰਾ ਹੋਣਾ ਹੀ ਹੈ ਤਾਂ ਫਿਰ ਅਸੀਂ ਆਪਣੀ ਵੱਖਰੀ ਸਿੱਖ ਸਟੇਟ ਚਾਹੁੰਦੇ ਹਾਂ। ਇਸ ਸਮੇਂ ਵੱਖਰੀ ਸਿੱਖ ਸਟੇਟ ਮੰਗਣ ਵਾਲਿਆਂ ਵਿੱਚ ਸਰਦਾਰ ਬਲਦੇਵ ਸਿੰਘ ਵੀ ਸ਼ਾਮਲ ਸੀ, ਪਰ ਕੈਬਨਿਟ ਮਿਸ਼ਨ ਦਾ ਮੁੱਖ ਮਕਸਦ ਯੂਨਾਈਟਿਡ ਇੰਡੀਆ ਸੀ, ਇਸ ਲਈ ਉਹਨੇ ਵੱਖਰੀ ਸਿੱਖ ਸਟੇਟ ਦੀ ਮੰਗ ਨੂੰ ਕੋਈ ਵੀ ਤਵੱਜੋ ਨਾ ਦਿੱਤੀ। ਇਹ ਉਹੀ ਬਲਦੇਵ ਸਿੰਘ ਸੀ ਜਿਸ ਤੇ ਹੁਣ ਤੱਕ ਇਹ ਇਲਜ਼ਾਮ ਲੱਗੇ ਨੇ ਕਿ ਪੰਜਾਬ ਤੋਂ ਬਾਹਰ ਆਪਣੀਆਂ ਫੈਕਟਰੀਆਂ ਦੇ ਲਾਲਚ ਵਿੱਚ ਇਸਨੇ ਵੱਖਰੇ ਸਿੱਖ ਸਟੇਟ ਦੀ, ਵੱਖਰੇ ਰਾਜ ਦੀ ਮੰਗ ਨਹੀਂ ਸੀ ਮੰਨੀ। ਨਾਲ ਹੀ ਹੁਣ ਵਾਂਗ ਉਦੋਂ ਵੀ ਸਿੱਖ ਆਗੂਆਂ ਦੀ ਚੌਧਰ ਦੀ ਲਾਲਸਾ ਵੱਡੀ ਸੀ ਤੇ ਅਕਾਲੀ ਦਲ ਇਹ ਨਹੀਂ ਸੀ ਚਾਹੁੰਦਾ ਕਿ ਉਹਨਾਂ ਤੋਂ ਇਲਾਵਾ ਕੋਈ ਹੋਰ ਵਿਅਕਤੀ ਅੰਗਰੇਜ਼ਾਂ ਨਾਲ ਇਸ ਮਾਮਲੇ ਤੇ ਗੱਲ ਕਰੇ। ਇਸ ਸਾਰੀ ਪਰਖ ਪੜਚੋਲ ਤੋਂ ਬਾਅਦ ਇਹ ਮੰਨਿਆ ਜਾ ਸਕਦਾ ਹੈ ਕਿ ਜੋ ਇਲਜ਼ਾਮ ਉੱਨੀ ਸੌ ਸੰਤਾਲੀ ਦੀ ਸਿੱਖ ਲੀਡਰਸ਼ਿਪ ਤੇ ਲੱਗਦਾ ਹੈ ਕਿ ਉਹਨਾਂ ਲੀਡਰਾਂ ਨੇ ਬਣਦੇ ਬਣਦੇ ਖਾਲਿਸਤਾਨ ਨੂੰ ਨਾ ਕਰ ਦਿੱਤੀ ਸੀ, ਉਹ ਵਾਜਬ ਨਹੀਂ ਹੈ। ਉਲਟਾ ਸਿੱਖ ਆਗੂਆਂ ਨੇ ਵੱਖਰੇ Sikh raj ਦੀ ਮੰਗ ਕੀਤੀ, ਅੰਗਰੇਜ਼ਾਂ ਤੱਕ ਪਹੁੰਚ ਕੀਤੀ, ਪਰ ਕੁੱਲ ਕੌਮੀ ਆਬਾਦੀ ਸਿਰਫ ਪਚਵੰਜਾ ਲੱਖ ਹੋਣ ਤੇ ਪੰਜਾਬ ਵਿੱਚ ਵੀ ਤਰਨਤਾਰਨ ਸਾਹਿਬ ਤਹਿਸੀਲ ਤੋਂ ਛੁੱਟ ਕੋਈ ਵੀ ਕਿਤੇ ਵੀ ਬਹੁ ਗਿਣਤੀ ਵਿੱਚ ਨਾ ਹੋਣ ਕਰਕੇ ਨੁਕਸਾਨ ਸਿੱਖਾਂ ਨੇ ਭੁਗਤਿਆ। ਜਦੋਂ ਬਟਵਾਰੇ ਬਾਰੇ ਫੈਸਲੇ ਹੋ ਰਹੇ ਸੀ, ਉਦੋਂ ਭਾਰਤੀ ਖਿੱਤੇ 'ਚ ਮੁਸਲਮਾਨ ਆਬਾਦੀ ਨੌਂ ਕਰੋੜ ਸੀ ਤੇ ਹਿੰਦੂ ਆਬਾਦੀ ਚੌਵੀ ਕਰੋੜ ਦੇ ਕਰੀਬ। ਘੱਟ ਗਿਣਤੀ ਕੌਮ ਹੋਣ ਕਰਕੇ ਸਿੱਖ ਆਗੂ ਅਜਿਹੇ ਕਰੜੇ ਫੈਸਲੇ ਲੈਣੋਂ ਡਰੂ ਪਹੁੰਚ ਅਪਣਾ ਰਹੇ ਸੀ, ਜਿਹੋ ਜਿਹੇ ਫੈਸਲੇ ਜਿਨਾਹ ਲੈ ਰਿਹਾ ਸੀ ਜਾਂ ਫਿਰ ਹਿੰਦੂ ਲੀਡਰਸ਼ਿਪ ਵੱਲੋਂ ਲਏ ਜਾ ਰਹੇ ਸੀ।
ਉਹਨਾਂ ਦੋਵਾਂ ਧਿਰਾਂ ਦੀ ਗਿਣਤੀ ਨੇ ਉਹਨਾਂ ਨੂੰ ਆਪਣੇ ਆਪਣੇ ਮੁਲਕ ਲੈ ਦਿੱਤੇ। ਖੈਰ, ਅਜੇ ਵੀਡੀਓ ਬਾਕੀ ਹੈ। ਬਲਦੇਵ ਸਿੰਘ ਇਸ ਸਮੇਂ ਦੌਰਾਨ ਪਹਿਲਾਂ ਸਿੱਖ ਸਟੇਟ ਦਾ ਹਾਮੀ ਰਿਹਾ, ਪਰ ਜਦੋਂ ਉਹਨੂੰ ਲੱਗਾ ਕਿ ਨਾ ਅੰਗਰੇਜ਼ ਮੰਨਣਗੇ, ਨਾ ਜਿਨਾਹ ਨੇ ਮੰਨਣਾ ਤੇ ਨਾ ਹੀ ਗਾਂਧੀ, ਨਹਿਰੂ ਤੇ ਪਟੇਲ ਇਸ ਵਾਸਤੇ ਰਾਜੀ ਹੋਣਗੇ, ਤਾਂ ਚਲਾਕ ਵਪਾਰੀ ਵਜੋਂ ਬਲਦੇਵ ਸਿੰਘ ਨੇ ਇਸ ਤੋਂ ਬਾਅਦ ਜੋ ਵੀ ਕਦਮ ਪੁੱਟੇ, ਉਹ ਬਣ ਰਹੀ ਸ਼ਕਤੀਸ਼ਾਲੀ ਸਟੇਟ ਭਾਰਤ ਦੇ ਪ੍ਰਮੁੱਖ ਲੀਡਰ ਨਹਿਰੂ ਦਾ ਵਿਸ਼ਵਾਸ ਜਿੱਤਣ ਵੱਲ ਪੁੱਟੇ। ਨਹਿਰੂ ਨੇ ਵੀ ਸਰਦਾਰ ਬਲਦੇਵ ਸਿੰਘ ਨੂੰ ਅੰਤਰਿਮ ਸਰਕਾਰ ਦੇ ਵਿੱਚ ਡਿਫੈਂਸ ਮਹਿਕਮਾ ਦੇ ਕੇ ਆਪਣੇ ਨਾਲ ਗੰਢ ਲਿਆ ਸੀ। ਬਾਅਦ ਚ ਤਿੰਨ ਜੂਨ ਉੱਨੀ ਸੌ ਸੰਤਾਲੀ ਨੂੰ ਮਾਊਂਟਬੈਟਨ ਪਲਾਨ ਦਾ ਜਨਤਕ ਤੌਰ ਤੇ ਐਲਾਨ ਜਿਨਾਹ ਤੇ ਨਹਿਰੂ ਨੇ ਬਲਦੇਵ ਸਿੰਘ ਨੂੰ ਨਾਲ ਬਿਠਾ ਕੇ ਕੀਤਾ ਸੀ। ਇਸ ਵਿੱਚ ਪਹਿਲਾ ਵੱਡਾ ਐਲਾਨ ਸੀ ਕਿ ਭਾਰਤ ਦੀ ਆਜ਼ਾਦੀ ਦੀ ਤਰੀਕ ਜੂਨ ਉੱਨੀ ਸੌ ਅਠਤਾਲੀ ਦੀ ਬਜਾਏ ਹੁਣ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਮਿੱਥੀ ਗਈ। ਜਿਸ ਖਿੱਤੇ ਤੇ ਅੰਗਰੇਜ਼ਾਂ ਨੇ ਤਕਰੀਬਨ ਢਾਈ ਸੌ ਸਾਲ ਰਾਜ ਕੀਤਾ ਸੀ, ਉਹਨੂੰ ਛੱਡਣ ਦੀਆਂ ਤਿਆਰੀਆਂ ਲਈ ਸਿਰਫ ਤਿਹੱਤਰ ਦਿਨ ਦਾ ਸਮਾਂ ਮਿੱਥਿਆ ਗਿਆ ਸੀ। ਅਗਲੇ ਦਿਨ ਚਾਰ ਜੂਨ ਨੂੰ ਅਖਬਾਰ ਦਾ ਡੇਲੀ ਹੈਰਾਲਡ ਨੇ ਪੰਜਾਬ ਤੇ ਬੰਗਾਲ ਦੇ ਸੰਭਾਵਿਤ ਬਟਵਾਰੇ ਦਾ ਨਕਸ਼ਾ ਵੀ ਛਾਪਿਆ। ਤੇਈ ਜੂਨ ਨੂੰ ਪੰਜਾਬ ਵਿਧਾਨ ਸਭਾ ਨੇ ਪੰਜਾਬ ਦੀ ਵੰਡ ਦੇ ਪੱਖ 'ਚ ਫੈਸਲਾ ਕਰਤਾ। ਬਟਵਾਰਾ ਤੈਅ ਸੀ ਤੇ ਵੰਡ ਵਾਸਤੇ ਹੱਦਬੰਦੀ ਕਮਿਸ਼ਨ ਬਣਾਇਆ ਜਾਣਾ ਸੀ ਕਿ ਵੰਡ ਕਿਵੇਂ-ਕਿਵੇਂ ਹੋਵੇ। ਸਿੱਖ ਮੈਂਬਰਾਂ ਨੇ ਹੱਦਬੰਦੀ ਕਮਿਸ਼ਨ ਦੇ ਨਾਮ ਇੱਕ ਪੱਤਰ ਵੀ ਲਿਖਿਆ, ਜਿਸ ਵਿੱਚ ਹੱਦਾਂ ਮਿੱਥਣ ਵੇਲੇ ਆਬਾਦੀ ਤੋਂ ਇਲਾਵਾ ਹੋਰ ਕਾਰਨਾਂ ਨੂੰ ਧਿਆਨ ਵਿੱਚ ਰੱਖਣ ਲਈ ਕਿਹਾ ਗਿਆ ਸੀ। ਇਹ ਹੋਰ ਕਾਰਨ ਸਨ ਧਾਰਮਿਕ ਅਸਥਾਨ ਅਤੇ ਜ਼ਮੀਨਾਂ ਦੀ ਮਾਲਕੀ। ਇਸ ਵਿੱਚ ਇਹ ਵੀ ਮੰਗ ਕੀਤੀ ਗਈ ਸੀ ਕਿ ਪੂਰਬੀ ਪੰਜਾਬ ਦੀ ਹੱਦ ਚਨਾਬ ਦਰਿਆ ਤੱਕ ਰੱਖੀ ਜਾਵੇ ਤਾਂ ਜੋ ਨੱਬੇ ਫੀਸਦੀ ਸਿੱਖ ਆਬਾਦੀ ਇਕੱਠੀ ਬਚ ਸਕੇ। ਕੁਝ ਸਰੋਤਾਂ ਤੋਂ ਪਤਾ ਲੱਗਦਾ ਹੈ ਕਿ ਅਕਾਲੀ ਆਗੂ ਗਿਆਨੀ ਕਰਤਾਰ ਸਿੰਘ ਪਾਕਿਸਤਾਨ ਨਾਲ ਮਿਲਣ ਦੇ ਖਿਲਾਫ ਨਹੀਂ ਸਨ, ਬਸ਼ਰਤੇ ਕਿ ਸ਼ਰਤਾਂ ਲਿਖਤੀ ਰੂਪ ਵਿੱਚ ਮੰਨ ਲਈਆਂ ਜਾਣ। ਲਿਖਤੀ ਰੂਪ ਵਾਲੀ ਗੱਲ ਵਜ਼ਨਦਾਰ ਤਾਂ ਸੀ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਕਾਂਗਰਸ ਪਾਰਟੀ ਜਾਂ ਨਹਿਰੂ ਗਾਂਧੀ ਕੋਲੋਂ ਸਿੱਖ ਆਗੂਆਂ ਨੇ ਕੁਝ ਵੀ ਲਿਖਤੀ ਰੂਪ 'ਚ ਨਹੀਂ ਸੀ ਲਿਆ। ਇੱਕ ਪਾਸੇ ਕਾਂਗਰਸ ਤੇ ਮੁਸਲਿਮ ਲੀਗ ਦੇ ਆਗੂਆਂ ਨੇ ਹੱਦਬੰਦੀ ਕਮਿਸ਼ਨ ਦੀਆਂ ਸਿਫਾਰਸ਼ਾਂ ਮੰਨਣ ਦੀਆਂ ਸਹੁੰਆਂ ਜਨਤਕ ਸਮਾਗਮਾਂ ਵਿੱਚ ਖਾਧੀਆਂ ਸੀ, ਪਰ ਸਿੱਖ ਆਗੂਆਂ ਨੇ ਅਜਿਹਾ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ। ਉਹਨਾਂ ਸ਼ਰੇਆਮ ਐਲਾਨ ਕੀਤਾ ਸੀ ਕਿ ਜੇ ਫੈਸਲਾ ਉਹਨਾਂ ਦੀ ਪਸੰਦ ਮੁਤਾਬਕ ਨਾ ਹੋਇਆ ਤਾਂ ਉਹ ਵਿਰੋਧ ਕਰਨਗੇ। ਸਿੱਖ ਆਗੂ ਚਨਾਬ ਦਰਿਆ ਤੱਕ ਪੂਰਬੀ ਪੰਜਾਬ ਦੀ ਹੱਦ ਮੰਗ ਰਹੇ ਸੀ, ਪਰ ਢਿੱਡੋਂ ਉਹ ਜਾਣਦੇ ਸੀ ਕਿ ਅਜਿਹਾ ਹੋਣਾ ਮੁਸ਼ਕਲ ਹੈ। ਗਿਆਨੀ ਕਰਤਾਰ ਸਿੰਘ ਨੇ ਪੰਜਾਬ ਦੇ ਗਵਰਨਰ ਏਵਨ ਜੈਕਿੰਸ ਨੂੰ ਚੇਤਾਵਨੀ ਦਿੱਤੀ ਸੀ ਕਿ ਜੇਕਰ ਹੱਦਬੰਦੀ ਦੀ ਸਮੱਸਿਆ ਠੀਕ ਤਰ੍ਹਾਂ ਹੱਲ ਨਾ ਹੋਈ ਤਾਂ ਇੱਥੇ ਖੂਨ ਖਰਾਬਾ ਹੋਵੇਗਾ। ਅੱਗੇ ਆਉਂਦਾ ਹੈ ਤੀਜਾ ਫੈਸਲਾ, ਤੇ ਉਹ ਸੀ ਸਿੱਖਾਂ ਦਾ ਭਾਰਤ ਨਾਲ ਰਲਣ ਦਾ ਫੈਸਲਾ। ਬੇਸ਼ੱਕ ਇਸ ਬਾਰੇ ਨਹਿਰੂ ਗਾਂਧੀ ਦੇ ਝੂਠੇ ਭਰੋਸੇ ਸੀ, ਕਾਰਨ ਕੋਈ ਵੀ ਰਹੇ ਹੋਣ, ਪਰ ਭਾਰਤ ਨਾਲ ਰਲਣ ਦਾ ਫੈਸਲਾ ਸਿੱਖਾਂ ਲਈ ਓਨਾ ਹੀ ਘਾਤਕ ਸਾਬਤ ਹੋਇਆ ਜਿੰਨੇ ਖਦਸ਼ੇ ਮਾਸਟਰ ਤਾਰਾ ਸਿੰਘ ਨੂੰ ਪਾਕਿਸਤਾਨ ਨਾਲ ਰਲਣ ਬਾਰੇ ਸੀ। ਇਸ ਫੈਸਲੇ ਲਈ ਸਿੱਖ ਆਗੂ ਕਰੜੀ ਆਲੋਚਨਾ ਦੇ ਹੱਕਦਾਰ ਨੇ।
ਪਰ ਯਾਦ ਰਹੇ ਕਿ ਉਹ ਠੱਗੇ ਗਏ ਸੀ। ਆਪਾਂ ਸਾਰੇ ਪੰਜਾਬੀ, ਆਪਾਂ ਸਾਰੇ ਸਿੱਖ ਠੱਗੇ ਗਏ ਸੀ। ਠੱਗੇ ਜਾਣ ਵਾਲਾ ਬੁੱਧੂ ਹੋ ਸਕਦਾ ਹੈ, ਜਜ਼ਬਾਤੀ ਹੋ ਸਕਦਾ ਹੈ, ਮੂਰਖ ਵੀ ਹੋ ਸਕਦਾ ਹੈ, ਪਰ ਬਰਾਬਰ ਦਾ ਦੋਸ਼ੀ ਨਹੀਂ ਹੋ ਸਕਦਾ। ਦੋਸ਼ੀ ਹੁੰਦਾ ਹੈ ਠੱਗਣ ਵਾਲਾ। ਪਰ ਅਸੀਂ ਮਹਾਰਾਜਾ ਦਲੀਪ ਸਿੰਘ ਨੂੰ ਜਲਾਵਤਨ ਕਰਨ ਵਾਲੇ, ਉਸ ਦਾ ਧਰਮ, ਉਸ ਦੀ ਮਾਂ, ਬਚਪਨ, ਰਾਜ, ਹੱਕ, ਵਿਰਾਸਤ ਖੋਹਣ ਵਾਲੇ ਕਪਟ ਕਮੀਨਿਆਂ ਨਾਲ ਭਰੇ ਅੰਗਰੇਜ਼ਾਂ ਨੂੰ ਉੱਨੀ ਸੌ ਸੰਤਾਲੀ ਦੇ ਸਮੁੱਚੇ ਵਰਤਾਰੇ ਚੋਂ ਬੜੀ ਸਫਾਈ ਨਾਲ ਬਰੀ ਹੀ ਨਹੀਂ ਕਰਦੇ, ਉਲਟਾ ਸੋਹਲੇ ਗਾਉਣ ਲੱਗਦੇ ਆ ਕਿ ਅੰਗਰੇਜ਼ ਤਾਂ ਸਾਨੂੰ ਵੱਖਰਾ ਰਾਜ ਦਿੰਦੇ ਸੀ, ਪਰ ਸਿੱਖ ਆਗੂ ਸਾਡੇ ਹੀ ਗੱਦਾਰ ਸੀ। ਇਸੇ ਤਰ੍ਹਾਂ ਨਹਿਰੂ ਗਾਂਧੀ ਵੀ ਸਾਡੇ ਲਈ ਦੂਜੇ ਨੰਬਰ ਦੇ ਦੋਸ਼ੀ ਨੇ, ਜਿਹੜੇ ਵਾਅਦੇ ਕਰਕੇ ਮੁੱਕਰੇ। ਸਾਡੀ ਹੀਣਤਾ ਦੇਖੋ ਕਿ ਸਾਡੇ ਨਿਸ਼ਾਨੇ ਤੇ ਠੱਗੀ ਦਾ ਸ਼ਿਕਾਰ ਹੋਈ ਸਿੱਖ ਲੀਡਰਸ਼ਿਪ ਤਾਂ ਆ ਜਾਂਦੀ ਹੈ ਤੇ ਠੱਗੀ ਮਾਰਨ ਵਾਲੇ ਧੋਖੇਬਾਜ਼, ਵਿਸ਼ਵਾਸਘਾਤੀ ਬਚ ਨਿਕਲਦੇ ਨੇ। ਸਿੱਖਾਂ 'ਚ ਹੀਣ ਭਾਵਨਾ ਭਰੀ ਜਾ ਰਹੀ ਹੈ ਕਿ ਤੁਹਾਡੇ ਦੁੱਖਾਂ ਲਈ ਤੁਸੀਂ ਖੁਦ ਹੀ ਜ਼ਿੰਮੇਵਾਰ ਹੋ, ਤੁਹਾਡੇ ਲੀਡਰ ਸਿਆਣੇ ਨਹੀਂ ਸੀ, ਤੁਹਾਡੇ ਲੀਡਰ ਗੱਦਾਰ ਸੀ। ਪਰ ਇਸ ਦਰਮਿਆਨ ਅਸਲ ਦੋਸ਼ੀ ਉਹ ਬਚ ਜਾਂਦੇ ਨੇ। ਜੇ ਅੰਗਰੇਜ਼ ਸਾਨੂੰ ਸਾਡਾ ਰਾਜ ਮੋੜਨਾ ਚਾਹੁੰਦੇ ਸੀ ਤਾਂ ਉਹਨਾਂ ਨੇ ਸਾਡਾ ਰਾਜ ਖੋਹਿਆ ਹੀ ਕਿਉਂ ਪਹਿਲਾਂ? ਸਾਡੇ ਰਾਜਕੁਮਾਰ ਨੂੰ ਸਿੱਖੀ ਤੋਂ ਦੂਰ ਕਿਉਂ ਕੀਤਾ? ਇਸੇ ਤਰ੍ਹਾਂ ਜਿਹੜੀ ਹਿੰਦੂ ਲੀਡਰਸ਼ਿਪ ਬਿਆਨ ਦੇ ਕੇ ਮੁੱਕਰੀ, ਉਹ ਬਰੀ ਕਿਵੇਂ ਕਰੀਏ? ਕਿਸੇ ਸਿੱਖ ਨੇ ਦਰਾਂ ਤੇ ਆਈ ਉਸ ਪਾਰਟੀ ਦੇ ਕਿਸੇ ਲੀਡਰ ਨੂੰ ਅੱਜ ਤੱਕ ਪੁੱਛਿਆ ਕਦੇ ਕਿ ਸਾਡੇ ਵਾਅਦਿਆਂ ਦਾ ਕੀ ਕਰਨਾ ਹੈ? ਛੱਬੀ ਫਰਵਰੀ ਉੱਨੀ ਸੌ ਅਠਤਾਲੀ ਨੂੰ ਦਾ ਟ੍ਰਿਬਿਊਨ ਅਖਬਾਰ ਰਾਹੀਂ ਮਾਸਟਰ ਤਾਰਾ ਸਿੰਘ ਨੇ ਬਿਆਨ ਦਿੱਤਾ ਸੀ ਕਿ ਇੱਕ ਅਸੀਂ ਇੱਕ ਅਜਿਹਾ ਸੂਬਾ ਚਾਹੁੰਦੇ ਹਾਂ ਜਿੱਥੇ ਅਸੀਂ ਆਪਣੇ ਸੱਭਿਆਚਾਰ ਅਤੇ ਰੀਤੀ ਰਿਵਾਜ਼ਾਂ ਨੂੰ ਸੁਰੱਖਿਅਤ ਕਰ ਸਕੀਏ। ਉਹਨਾਂ ਨਾਲ ਹੀ ਕਿਹਾ ਕਿ ਸਾਡਾ ਸੱਭਿਆਚਾਰ ਹਿੰਦੂਆਂ ਨਾਲੋਂ ਵੱਖਰਾ ਹੈ, ਸਾਡਾ ਸੱਭਿਆਚਾਰ ਗੁਰਮੁਖੀ ਸੱਭਿਆਚਾਰ ਹੈ, ਸਾਡਾ ਸਾਹਿਤ ਵੀ ਗੁਰਮੁਖੀ ਹੈ। ਇਹ ਪੁੱਛੇ ਜਾਣ ਤੇ ਕਿ ਕੀ ਇਹ ਫਿਰਕੂ ਮੰਗ ਹੈ, ਤਾਂ ਉਹਨਾਂ ਕਿਹਾ ਕਿ ਮੈਨੂੰ ਇਹ ਅਧਿਕਾਰ ਹੈ ਕਿ ਸਿੱਖ ਪੰਥ ਲਈ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਹੱਕ ਮੰਗਾਂ। ਜੇ ਤੁਸੀਂ ਇਹਨੂੰ ਫਿਰਕੂ ਸਮਝਦੇ ਹੋ ਤਾਂ ਮੈਂ ਫਿਰਕੂ ਹਾਂ। ਉਧਰ ਬਲਦੇਵ ਸਿੰਘ ਹੋਰੀ ਨਹਿਰੂ ਅੱਗੇ ਪੂਰੀ ਤਰ੍ਹਾਂ ਲਿਫ ਚੁੱਕੇ ਸੀ। ਉੱਨੀ ਸੌ ਉਣੰਜਾ 'ਚ ਚਮਕੌਰ ਸਾਹਿਬ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਤੇ ਬੋਲਦਿਆਂ ਬਲਦੇਵ ਸਿੰਘ ਨੇ ਕਿਹਾ ਸੀ ਕਿ ਕਾਂਗਰਸ ਨੇ ਇੱਕ ਸਿੱਖ ਨੂੰ ਰੱਖਿਆ ਮੰਤਰੀ ਤਾਂ ਬਣਾਇਆ ਹੈ, ਹੋਰ ਸਿੱਖ ਕੀ ਚਾਹੁੰਦੇ ਨੇ? ਉਸ ਦਿਨ ਸਰਦਾਰ ਕਪੂਰ ਸਿੰਘ ਵੀ ਉਸ ਪੰਡਾਲ ਦੇ ਵਿੱਚ ਮੌਜੂਦ ਸਨ। ਜਿਨ੍ਹਾਂ ਰੁਤਬਿਆਂ ਲਈ ਬਲਦੇਵ ਸਿੰਘ ਨੇ ਕੌਮ ਦੇ ਹਿੱਤ ਵੇਚੇ ਸੀ, ਉਹੀ ਰੁਤਬੇ ਖੁੱਸ ਗਏ। ਬਲਦੇਵ ਸਿੰਘ ਕੁਰਸੀ ਖੁੱਸਣ ਦਾ ਸਦਮਾ ਬਰਦਾਸ਼ਤ ਨਾ ਕਰ ਸਕਿਆ ਤੇ ਬਿਮਾਰ ਪੈ ਗਿਆ। ਉਸ ਦੀ ਜ਼ਮੀਰ ਉਹਨੂੰ ਗਾਹੇ ਬਗਾਹੇ ਲਾਹਨਤਾਂ ਪਾਉਂਦੀ ਰਹੀ। ਇੱਕ ਵਾਰ ਉਹਨੇ ਨਹਿਰੂ ਵੱਲੋਂ ਸਿੱਖਾਂ ਨਾਲ ਕੀਤੇ ਧੋਖੇ ਬਾਰੇ ਬਿਆਨ ਦੇ ਦਿੱਤਾ। ਉਹਨੀਂ ਦਿਨੀਂ ਪ੍ਰਤਾਪ ਸਿੰਘ ਕੈਰੋਂ ਉਹਦੀ ਸਿਹਤ ਦਾ ਹਾਲ ਚਾਲ ਪੁੱਛਣ ਚਲੇ ਗਏ। ਜਦੋਂ ਪ੍ਰੈਸ ਨੇ ਸਿੱਖਾਂ ਨਾਲ ਧੋਖਾ ਹੋਣ ਵਾਲੇ ਬਲਦੇਵ ਸਿੰਘ ਦੇ ਬਿਆਨ ਬਾਰੇ ਕੈਰੋਂ ਨੂੰ ਪੁੱਛਿਆ ਤਾਂ ਉਸਨੇ ਇਹ ਕਹਿ ਕੇ ਗੱਲ ਨਿਬੇੜਤੀ, "It's a sick statement by a sick person", ਯਾਨੀ ਇੱਕ ਬਿਮਾਰ ਵਿਅਕਤੀ ਵੱਲੋਂ ਬਿਮਾਰ ਮਾਨਸਿਕਤਾ ਵਿੱਚ ਦਿੱਤਾ ਗਿਆ ਬਿਆਨ ਹੈ। ਇਹ ਸੀ ਉੱਨੀ ਸੌ ਸੰਤਾਲੀ ਦੇ ਵਰਤਾਰੇ ਦਾ ਸਾਰ, ਜਦੋਂ ਸਿੱਖ ਆਪਣਾ ਰਾਜ ਲੈਂਦੇ ਲੈਂਦੇ ਰਹਿ ਗਏ।
ਹੁਣ ਇਸ ਦੇ ਵਿੱਚ ਸਿੱਖ ਲੀਡਰਸ਼ਿਪ ਜ਼ਿੰਮੇਵਾਰ ਸੀ ਕਿ ਨਹੀਂ? ਅੰਗਰੇਜ਼ ਸਿੱਖਾਂ ਨੂੰ ਵੱਖਰਾ ਰਾਜ ਦਿੰਦੇ ਸੀ ਕਿ ਨਹੀਂ? ਕਿਹੜੇ ਭਾਰਤੀ ਲੀਡਰਾਂ ਨੇ ਸਿੱਖਾਂ ਨਾਲ ਵਿਸਾਹਘਾਤ ਕੀਤਾ? ਇਹ ਫੈਸਲਾ ਹੁਣ ਤੁਸੀਂ ਆਪ ਕਰ ਲਿਓ। ਵੀਡੀਓ ਲੰਮੀ ਸੀ, ਪਰ ਇਹ ਜਾਣਕਾਰੀ ਦੇਣੀ ਜ਼ਰੂਰੀ ਸੀ, ਤਾਂ ਲੰਮੀ ਕਰਨੀ ਪਈ। ਕਮੈਂਟ ਵਿੱਚ ਆਪਣੇ ਵਿਚਾਰ ਲਿਖਣੇ ਨਾ ਭੁੱਲਿਓ। ਇਹ ਸਾਰੀ ਜਾਣਕਾਰੀ ਸਿੱਖ ਨੌਜਵਾਨ ਤੇ ਲੇਖਕ ਸੁਖਦੀਪ ਸਿੰਘ ਬਰਨਾਲਾ ਦੀ ਇੱਕ ਲਿਖਤ ਤੇ ਆਧਾਰਿਤ ਹੈ। ਕੋਈ ਜਾਣਕਾਰੀ 'ਚ ਘਾਟ ਜਾਂ ਗਲਤੀ ਹੋਈ ਤਾਂ ਦਰੁਸਤ ਕਰਨ ਲਈ ਕਿਰਪਾਲਤਾ ਕਰਿਓ। ਕੋਈ ਤੱਥ ਵਿੱਚ ਵਾਧ ਘਾਟ ਹੋ ਗਈ ਜਾਂ ਵੀਡੀਓ ਬਣਾਉਣ 'ਚ ਕਮੀ ਪੇਸ਼ੀ ਹੋਈ ਤਾਂ ਮੁਆਫੀ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਉੱਨੀ ਸੌ ਸੰਤਾਲੀ ਦੇ ਜਿਹੜੇ partition ਹੋਏ, ਜਿਹੜੀ ਵੰਡ ਹੋਈ ਉੱਨੀ ਸੌ ਸੰਤਾਲੀ ਦੇ ਅੰਦਰ, ਬੜੀਆਂ ਚੀਜ਼ਾਂ ਚੇਂਜ ਹੋਈਆਂ। ਤੇ ਸਿੱਖਾਂ ਨੂੰ ਇਹ ਚੀਜ਼ਾਂ ਬ੍ਰਿਟਿਸ਼ ਜਿਹੜੇ ਬ੍ਰਿਟਿਸ਼ ਲੋਕ ਸੀ, ਜਿਹੜੇ ਉਸ ਟਾਈਮ ਕਬੀਨਾ ਦੇ ਮੈਂਬਰ ਸੀ, ਉਹਨਾਂ ਨੇ ਇਹ ਚੀਜ਼ਾਂ ਬੜੀ ਅੱਛੀ ਤਰ੍ਹਾਂ ਦੱਸੀਆਂ ਕਿ ਤੁਸੀਂ ਅਗਰ ਪਾਕਿਸਤਾਨ ਦੇ ਨਾਲ ਰਹੋਗੇ, ਅਗਰ ਤੁਸੀਂ ਮੁਸਲਮਾਨਾਂ ਦੇ ਨਾਲ ਰਹੋਗੇ, ਤੇ ਜਿਹੜੀ ਸੱਤਾ ਹੈ ਉਹ ਸਾਰੀ ਤੁਹਾਡੇ ਕੋਲ ਹੋਏਗੀ ਤੇ ਪੰਜਾਬ ਦੇ ਜਿਹੜੇ ਟੁਕੜੇ ਨਹੀਂ ਹੋਣਗੇ। ਲੇਕਿਨ ਤਾਰਾ ਸਿੰਘ, ਕੁਛ ਇੰਜ ਦੇ ਹੋਰ ਵੀ ਲੋਕ ਸੀ ਜਿਹੜੇ ਗੱਲਾਂ ਦੇ ਅੰਦਰ ਆਏ, ਕਿਉਂਕਿ ਉਦੋਂ ਕੁਛ ਇਹ ਲਿਖਣ ਪੜ੍ਹਨ ਵਾਲਾ, ਸਾਈਨ ਵਾਲਾ ਕੋਈ ਇੰਜ ਦਾ ਸੀਨ ਨਹੀਂ ਸੀ, ਜ਼ੁਬਾਨੀ ਚੀਜ਼ਾਂ ਹੋਈਆਂ। ਤੇ ਸਿੱਖਾਂ ਨੂੰ ਇਹ ਸੀ ਕਿ ਸਾਨੂੰ ਖਾਲਿਸਤਾਨ ਮਿਲੇਗਾ, ਲੇਕਿਨ ਬਹੁਤ ਸਾਲ ਹੋ ਗਏ, ਤਕਰੀਬਨ ਅਪਰੋਕਸੀਮੇਟਲੀ ਸਤੱਤਰ ਸਾਲ ਹੋ ਗਏ ਨੇ, ਸਿੱਖਾਂ ਨੂੰ ਹਲੇ ਤੱਕ ਖਾਲਿਸਤਾਨ ਨਹੀਂ ਮਿਲਿਆ। ਤੇ ਸਿੱਖ ਉਸ ਚੀਜ਼ ਦੀ ਜੰਗ ਲੜ ਰਹੇ ਨੇ। ਤੇ ਪੰਜਾਬ ਦੇ ਅੰਦਰ ਓਵਰਆਲ ਅਸੀਂ ਦੇਖ ਰਹੇ ਹਾਂ ਕਿ ਪੂਰੀ ਦੁਨੀਆ ਦੇ ਅੰਦਰ ਸਿੱਖਾਂ ਦੀ ਬਹੁਤ ਵੱਡੀ ਤਾਦਾਦ ਹੈ। ਪੂਰੀ ਦੁਨੀਆ ਦੇ ਅੰਦਰ ਸਿੱਖੀਜ਼ਮ ਪਹੁੰਚਿਆ ਹੈ। ਖਾਲਸਾ ਰਾਜ ਜਿਹੜਾ ਹੈ, ਉਹ ਖਾਲਸਾ ਰਾਜ ਦੀ ਸ਼ੁਰੂਆਤ ਇੰਜ ਹੈ ਕਿ ਖਾਲਿਸਤਾਨ ਬਣੇ ਤੇ ਖਾਲਿਸਤਾਨ ਬਣਨਾ ਚਾਹੀਦਾ। ਸਿੱਖਾਂ ਨੂੰ ਉਹਨਾਂ ਦੀ ਆਜ਼ਾਦੀ ਮਿਲਣੀ ਚਾਹੀਦੀ ਹੈ। ਸਿੱਖ ਇਹ ਚੀਜ਼ ਡਿਜ਼ਰਵ ਕਰਦੇ ਨੇ ਕਿ ਆਪਣਾ ਉਹਨਾਂ ਦਾ ਅਲੱਗ ਮੁਲਕ ਹੋਣਾ ਚਾਹੀਦਾ ਹੈ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।